ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਬਾਬਾ ਪਾਲਾ ਸਿੰਘ ਜੀ ਗਊਆਂ ਵਾਲਿਆਂ ਦੀ ਸਾਲਾਨਾ ਬਰਸ਼ੀ ਜੋ ਮਨਾਈ ਜਾ ਰਹੀ ਆ। ਤਾਂ ਇੱਥੇ ਸੇਵਾਦਾਰ ਵੀ ਵੀਰ ਬਹੁਤ ਸੁਚੱਜੇ ਢੰਗ ਦੇ ਨਾਲ ਸੇਵਾ ਕਰ ਰਹੇ ਆ। ਤਾਂ ਸੰਗਤਾਂ ਨੂੰ ਬੜੇ ਤਰੀਕੇ ਨਾਲ, ਪਿਆਰ ਦੇ ਨਾਲ ਜਿਹੜਾ ਵਾ ਅੰਦਰ ਜੋ ਐਂਟਰੀ ਦਿੱਤੀ ਜਾ ਰਹੀ ਆ ਬੜੇ ਪਿਆਰ ਦੇ ਨਾਲ, ਤੇ ਇੱਥੇ ਸੰਗਤਾਂ ਬੜੀ ਸ਼ਰਧਾ ਭਾਵਨਾ ਦੇ ਨਾਲ ਦਰਸ਼ਨ ਕਰਨ ਡਈਆਂ ਵਾ, ਸ਼ਰਧਾ ਭਾਵਨਾ ਦੇ ਨਾਲ ਜਿਹੜੀ ਆ ਦਰਸ਼ਨ ਕਰ ਰਹੀਆਂ ਵਾ। ਧੰਨ ਧੰਨ ਸੱਚਖੰਡ ਵਾਸੀ ਬਾਬਾ ਪਾਲਾ ਸਿੰਘ ਜੀ ਦੇ ਅੰਗੀਠਾ ਸਾਹਿਬ ਤੋਂ ਆਪਾਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਤਾਂ ਸੰਗਤਾਂ ਕਾਫੀ ਵਾਹਿਗੁਰੂ ਦਾ ਜਾਪ ਵੀ ਨਾਲ ਜਪਦੀਆਂ ਆ ਰਹੀਆਂ ਵਾ। ਤਾਂ ਤੁਸੀਂ ਵੇਖ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਇੱਥੇ ਸੰਗਤਾਂ ਜਿਹੜੀਆਂ ਸੱਚਖੰਡ ਵਾਸੀ ਬਾਬਾ ਪਾਲਾ ਸਿੰਘ ਜੀ ਦੇ ਹਾਜ਼ਰੀ ਭਰਨ ਆਈਆਂ ਵਾ ਤੇ ਗੁਰੂ ਘਰ ਦੀਆਂ ਖੁਸ਼ੀਆਂ ਜਿਹੜੀਆਂ ਇਹ ਪ੍ਰਾਪਤ ਕਰਨ ਆਈਆਂ। ਤੇ ਆਪਾਂ ਤੁਹਾਨੂੰ ਜਿਹੜੀਆਂ ਇਹ ਲਾਈਵ ਤਸਵੀਰਾਂ ਜਿਹੜੀਆਂ ਵਿਖਾ ਰਹੇ ਹਾਂ। ਦੇਖੋ ਤੁਸੀਂ, ਵਾਹਿਗੁਰੂ ਦਾ ਜਾਪ ਜਿਹੜਾ ਸੰਗਤਾਂ ਜਪਦੀਆਂ ਆ ਰਹੀਆਂ ਵਾਂ। ਗੱਲਬਾਤ ਕਰਾਉਣੇ ਆ ਜੋ ਇੱਥੇ ਬਾਬਾ ਪਾਲਾ ਸਿੰਘ ਜੀ ਦੀ ਬਰਸ਼ੀ ਤੇ ਆਏ ਆ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਵੀਰ ਜੀ, ਕੀ ਬਾਬਾ ਪਾਲਾ ਜੀ ਦੇ ਵਾਸਤੇ ਤੁਸੀਂ ਕੀ ਦੋ ਲਫ਼ਜ਼ ਕਹਿਣਾ ਚਾਹੁੰਦੇ ਆ ਜੀ?
ਹਾਂਜੀ, ਇਹ ਤਾਂ ਮਹਾਂਪੁਰਸ਼ ਬ੍ਰਹਮ ਗਿਆਨੀ ਜੀ, ਸੰਤ ਮਹਾਂਪੁਰਸ਼ ਬਾਬਾ ਪਾਲਾ ਜੀ ਬ੍ਰਹਮ ਗਿਆਨੀ ਨੇ ਵੀ ਜਿਹੜੇ ਮਹਾਂਪੁਰਸ਼ ਆਉਂਦੇ ਆ ਸਰੀਰ ਕਰਕੇ ਚਲ ਜਾਂਦੇ ਆ, ਪਰ ਹਮੇਸ਼ਾ ਇੱਥੇ ਰਹਿੰਦੇ ਆ ਆਪਣੇ ਕੋਲ, ਉਹ ਕਿਤੇ ਨਹੀਂ ਗਏ, ਹਮੇਸ਼ਾ ਹੀ ਜੋ ਮੰਗੋ ਉੱਥੋਂ ਮਿਲਦਾ ਵਾ।
ਉੱਚੀ ਬੋਲੋ ਥੋੜਾ ਜਿਹਾ। ਹਾਂਜੀ, ਅੱਛਾ ਜੀ,
ਮੈਂ ਚਲੋ ਬਾਹਰ ਆ, ਹੁਣ ਆਇਆ ਵਾਂ, ਪਹਿਲਾ ਮੇਲਾ ਵੇਖਿਆ ਸੀ ਵੀਹ ਦੇ ਵਿੱਚ, ਹੁਣ ਮੇ ਦੂ ਫਿਰ ਦੂਸਰਾ ਮੇਲਾ ਮਹਾਰਾਜ ਦੀ ਕਿਰਪਾ ਨਾਲ ਵੇਖ ਰਿਹਾ ਵਾ।
ਅੱਛਾ ਜੀ।
ਬਹੁਤ ਵਧੀਆ, ਬੜੀ ਸੰਗਤ ਆਈ ਹੈ ਜੀ ਮਹਾਂਪੁਰਸ਼ਾਂ ਦੀ, ਲੱਖਾਂ ਦਾ।
ਮੈਂ ਤੇ ਆਖਿਆ ਸੀ, ਸੋਚਿਆ ਵੀ ਐਤਕੀ ਹੜ੍ਹਾਂ ਦਾ ਕਰਕੇ ਸ਼ਾਇਦ ਸੰਗਤ ਘੱਟ ਜੂਗੀ, ਪਰ ਉਹਦੇ ਨਾਲੋਂ ਪਿਛਲੀ ਵਾਰੇ ਨਾਲੋਂ ਵੀ ਜ਼ਿਆਦਾ ਸੰਗਤ ਇੱਥੇ ਆ ਰਹੀ ਆ।
ਬਹੁਤ ਬਹੁਤ ਕਿਰਪਾ ਮਹਾਂਪੁਰਸ਼ਾਂ ਦੀ। ਹਾਂਜੀ ਹਾਂਜੀ,
ਤੇ ਬਾਕੀ ਵੀਰ ਜੀ, ਨੌਜਵਾਨੀ ਨੂੰ ਤੁਸੀਂ ਕੀ ਸੰਦੇਸ਼ਾ ਦੇਣਾ ਚਾਹੁੰਦੇ ਹੋ?
ਨੌਜਵਾਨ ਵੀ ਸਾਰੇ ਆਪਣੇ ਬਹੁਤ ਸੇਵਾ ਕਰਦੇ ਆ ਤੇ ਏਦਾਂ ਚੜ੍ਹਦੀ ਕਲਾ ਦੀ ਸੇਵਾ ਕਰਨ ਸਾਰੇ, ਹਨਾ, ਰਲ ਮਿਲ ਕੇ ਮਹਾਂਪੁਰਸ਼।
ਹਾਂਜੀ, ਤੇ ਆਪਣੀ ਨੌਜਵਾਨੀ ਵਾਸਤੇ ਕੀ ਸੰਦੇਸ਼ਾ ਦੇਣਾ ਚਾਹੁੰਦੇ ਹੋ?
ਨੌਜਵਾਨ ਨਸ਼ੇ ਤੋਂ ਪਰਹੇਜ਼ ਕਰਨ ਜੀ, ਨਸ਼ਾ ਨਾ ਕਰਨ ਤੇ ਗੁਰੂ ਘਰਾਂ ਨਾਲ ਜੁੜਨ ਤੇ ਮਹਾਂਪੁਰਸ਼ਾਂ ਦੇ ਜਦੋਂ ਦਰਸ਼ਨ ਆਏ ਆ, ਗੁਰੂ ਦਾ ਸਿੱਖ ਬਣਨਾ ਨਾ।
ਹਾਂਜੀ, ਗੁਰੂ ਦੇ ਸਿੱਖ ਬਣਨਾ।
ਹੁਣ ਕਿਰਪਾ ਮਹਾਂਪੁਰਸ਼ਾਂ ਦੀ ਬਹੁਤ ਵਾ ਜੀ। ਵੇਖੋ ਤੁਹਾਡੇ ਸਾਹਮਣੇ ਕਿੰਨੀ ਸੰਗਤ, ਲੱਖਾਂ ਦੇ ਹਿਸਾਬ ਨਾਲ ਸੰਗਤ ਆਈ ਆ ਤੇ ਲੰਗਰਾਂ ਦੀ ਕੋਈ ਕਮੀ ਨਹੀਂ ਜੇ, ਜੋ ਸਭ ਕੁਝ ਮਿਲ ਰਿਹਾ ਜੇ, ਬੜਾ ਕਿਰਪਾ ਮਹਾਂਪੁਰਸ਼ਾਂ ਦੀ, ਚੜ੍ਹਦੀ ਕਲਾ ਸਾਰੇ ਇੱਥੇ ਆਏ ਆ ਮਹਾਂਪੁਰਸ਼ਾਂ।
ਮੈਂ ਨਹੀਂ ਵੀ ਅਸੀਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆ ਵੀਰ ਨੂੰ ਕੈਮਰਾਮੈਨ ਨੂੰ ਤੁਸੀਂ ਵੇਖ ਸਕਦੇ ਹੋ ਕਿ ਧੰਨ ਧੰਨ ਸੱਚਖੰਡ ਵਾਸੀ ਬਾਬਾ ਪਾਲਾ ਸਿੰਘ ਜੀ ਦੇ ਕਿੰਨੀ ਸੰਗਤ ਇੱਥੇ ਆਪਣੀਆਂ ਹਾਜ਼ਰੀਆਂ ਭਰ ਰਹੀ ਆ। ਲੱਖਾਂ ਦੀ ਗਿਣਤੀ ਵਿੱਚ, ਹਜ਼ਾਰਾਂ ਦੀ ਗਿਣਤੀ 'ਚ ਨਹੀਂ, ਲੱਖਾਂ ਦੀ ਗਿਣਤੀ ਵਿੱਚ ਆ। ਇੱਥੇ ਇੱਕ ਚਰਸਤਾ ਪੈਂਦਾ ਵਾ ਜਿਹੜੀ ਦੂਰ ਦੂਰ ਤੱਕ, ਕਿਲੋਮੀਟਰ ਤੱਕ ਹੈ, ਸੰਗਤ ਐਵੇਂ ਦੀ ਹੀ ਆ ਰਹੀ ਆ। ਤਾਂ ਤੁਸੀਂ ਵੇਖ ਸਕਦੇ ਹੋ ਕਿ ਦੂਰ ਦੂਰ ਤੱਕ ਦੀ ਸੰਗਤ ਇੱਥੇ ਸੇਵਾਦਾਰਾਂ ਵੱਲੋਂ ਜਿਹੜੇ ਲੰਗਰ ਵੀ ਲਾਏ ਗਏ ਆ, ਹਰ ਦੁਕਾਨ ਤੇ ਇੱਥੇ ਲੰਗਰ ਜਿਹੜੇ ਲਾਏ ਗਏ ਆ। ਤਾਂ ਤੁਸੀਂ ਵੇਖ ਸਕਦੇ ਹੋ ਕਿ ਜੋ ਰੱਖੜ ਪੁੰਨਿਆ ਦਾ ਇੱਥੇ ਮੇਲਾ ਲੱਗਦਾ, ਉਹਦੇ ਨਾਲੋਂ ਵੀ ਜਿਹੜੀ ਆ ਸੰਗਤ ਇਸ ਟਾਈਮ ਇੱਥੇ ਸੱਚਖੰਡ ਵਾਸੀ ਬਾਬਾ ਪਾਲਾ ਸਿੰਘ ਜੀ ਗਊਆਂ ਵਾਲਿਆਂ ਦੇ ਹੈਗੀ ਆ। ਤੁਹਾਨੂੰ ਲਾਈਵ ਤਸਵੀਰਾਂ ਵਿਖਾ ਰਹੇ ਆ। ਧੰਨ ਧੰਨ ਸੱਚਖੰਡ ਵਾਸੀ ਬਾਬਾ ਪਾਲਾ ਸਿੰਘ ਜੀ ਗਊਆਂ ਵਾਲਿਆਂ ਦੀ ਬਰਸ਼ੀ ਆ ਜੋ ਕਿ ਮਨਾਈ ਜਾ ਰਹੀ ਆ। ਇਹ ਵੀਰਾਂ ਵੱਲੋਂ ਜਿਹੜਾ ਲੰਗਰ ਲਾਇਆ ਗਿਆ ਵਾ, ਸਵੇਰ ਦਾ ਲੰਗਰ। ਵੀਰ ਜੀ, ਕਿੰਨੇ ਵਜੇ ਦਾ ਚੱਲਣ ਡਿਆ ਲੰਗਰ?
ਇਹ ਸਵੇਰ ਦਾ ਜੀ ਸੱਤ ਵਜੇ ਦਾ ਚੱਲਣ ਡਿਆ ਜੀ।
ਤੁਸੀਂ ਹਿਸਾਬ ਲਾ ਲਓ ਵੀ ਸੰਗਤਾਂ ਜਿਹੜੀਆਂ ਨਾ ਇੱਥੇ, ਹੁਣ ਮੈਂ ਕਹਿਣਾ ਨਹੀਂ ਚਾਹੁੰਦੀ ਪਰ ਝੋਲੇ ਭਰਨ ਡਈਆਂ ਵਾ। ਸੱਤ ਵਜੇ ਦਾ ਇਹ ਜਿਹੜਾ ਫਰੂਟ ਲੱਗਾ, ਅਜੇ ਵੀ ਪਰਾਤਾਂ, ਗੁਰੂ ਸਾਹਿਬ ਦੀ ਇੰਨੀ ਬਰਕਤ ਆ ਨਾ, ਅਜੇ ਵੇਖੋ ਸੇਵਾਦਾਰਾਂ ਵੱਲੋਂ ਪੂਰੀਆਂ ਪਰਾਤਾਂ ਜਿਹੜੀਆਂ ਵਾ ਇਹ ਭਰ ਭਰ ਕੇ ਜਿਹੜਾ ਵੰਡਿਆ ਜਾ ਰਿਹਾ ਚੀਰ ਚੀਰ ਕੇ, ਤੇ ਕੋਹ ਉਹਦਾ ਸਾਬਤਾ ਵੀ ਵੀਰਾਂ ਵੱਲੋਂ ਵਰਤਾਇਆ ਜਾ ਰਿਹਾ ਵਾ। ਜਿੱਦਾਂ ਕਿ ਆ ਵੇਖੋ ਕੇਲੇ ਆ ਵਰਤਾ ਰਹੇ ਬੀਬੀਆਂ ਦੋਹਰੇ ਦੋਹਰੇ ਤੇਰੇ ਤੇਰੇ, ਗੁਰੂ ਘਰ ਕੋਈ ਘਾਟਾ ਨਹੀਂ ਆ। ਤੇ ਇਹ ਧੰਨ ਧੰਨ ਸੱਚਖੰਡ ਵਾਸੀ ਬਾਬਾ ਪਾਲਾ ਸਿੰਘ ਜੀ ਦੀ ਕਿਰਪਾ ਦੇ ਨਾਲ ਹੀ ਆ ਜੋ ਇਹ ਲੰਗਰ ਚੱਲਣ ਡਏ ਅੱਜ। ਤੇ ਵੀਰ ਜੀ ਕਿੱਥੋਂ ਆਏ ਦੇ ਆ?
ਕੀ ਲੈਣਾ?
ਵੀਰ ਜੀ ਕਿੱਥੋਂ ਆਏ?
ਆਹੀ ਸਾਡਾ ਪਿੰਡ ਹੈਗਾ ਚੀਮਾ, ਚੀਮਾਬਾਦ ਤੋਂ ਵਜ਼ੀਰ ਭੁੱਲਰ ਦੇ। ਹਾਂਜੀ, ਦੋ ਪਿੰਡ ਵਾਂ ਜੀ ਇਕੱਠੇ, ਉਹਨਾਂ ਦਾ ਹਾਂਜੀ ਲੰਗਰ ਦੀ ਸੇਵਾ ਲੱਗੀ ਹਾਂਜੀ।
ਅੱਛਾ ਜੀ, ਦੋ। ਅੱਛਾ ਜੀ, ਅੱਛਾ ਜੀ। ਕਿੰਨੇ ਵਜੇ?
ਹਾਂਜੀ, ਸੱਤ ਵਜੇ ਦਾ ਹਾਂਜੀ ਜੀ।
ਸੱਤ ਵਜੇ ਦਾ ਲਾਇਆ ਜੀ? ਬਹੁਤ ਸੰਗਤ ਜਾ ਰਹੀ, ਮੈਂ ਵੇਖਣ ਡਈ ਆ ਵੀ ਬੀਬੀਆਂ ਦੇ ਝੋਲੇ ਭਰ ਭਰ ਕੇ ਲੈ ਕੇ ਜਾਣ ਡਈਆਂ ਵਾ।
ਹਾਂਜੀ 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 ਜੀ, ਇਦਾਂ ਹੀ ਹਾਂਜੀ।
ਤੇ ਬਾਬੇ ਪਾਲਾ ਸਿੰਘ ਜੀ ਨੇ ਕੀ ਤੁਹਾਡੀ ਇੰਨੀ ਖੁਸ਼ੀ?
ਵਾਹਿਗੁਰੂ ਜੀ, ਇਹ ਬਾਬਾ ਪਾਲਾ ਜੀ ਦੀ ਮਿਹਰਬਾਨੀ ਹੈ ਜੀ, ਵਾਹਿਗੁਰੂ ਜੀ, ਉਹਦੇ ਲੰਗਰ ਆ ਬਾਬਾ ਪਾਲਾ ਜੀ ਦਾ।
ਅੱਛਾ ਜੀ, ਕੋਈ ਉਹਨਾਂ ਨੇ ਕਿਰਪਾ ਕੀਤੀ ਤੁਹਾਡੇ ਤੇ ਮਤਲਬ ਇੰਨੀ ਜਿਹੜੀ
ਹਾਂਜੀ ਹਾਂਜੀ, ਸਾਰੇ ਕਿਰਪਾ ਹੀ ਹੈ ਜੀ। ਸਾਡਾ ਬਹੁਤ ਸਾਰਾ, ਸਾਡੇ ਉੱਥੇ ਵੀਹ ਕੁ ਘਰ ਵਾ, ਪੰਜੀ, ਬਹੁਤ ਮਿਹਰਬਾਨੀ, ਸਾਰੇ ਵਧੀਆ ਸੈੱਟ ਵਾਂ ਜੀ।
ਬੜੀ ਬਾਬਾ ਪਾਲਾ ਜੀ ਸ਼ਰਧਾ ਨਾਲ ਮੰਨਦੇ ਆ ਜੀ।
ਹਾਂਜੀ ਹਾਂਜੀ, ਸਾਰੇ ਸੈੱਟ ਵਾਂ ਜੀ, ਬਹੁਤ ਵਧੀਆ ਘਰ ਸਾਡੇ, ਸਾਰੇ ਜਾਣੇ ਸੇਵਾ ਆਪਣੀ ਪਾਉਂਦੇ ਆ ਤੇ ਲੰਗਰ ਲਾਉਂਦੇ ਆ ਜੀ।
ਅੱਛਾ ਜੀ, ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਫਤਿਹ।
ਹਾਂਜੀ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ।
ਤੁਸੀਂ ਵੇਖ ਸਕਦੇ ਹੋ ਕਿ ਭੈਣਾਂ ਇੱਧਰ ਦੀ ਵੀ ਲਈ ਜਾਂਦੀਆਂ, ਉੱਧਰ ਦੀ ਵੀ ਲਈ ਜਾਂਦੀਆਂ, ਤੇ ਬੀਬੀਆਂ ਕੁਛ ਅੰਦਰ ਵੀ ਚੀਰਨ ਡਈਆਂ ਵਾ, ਉਹ ਵੀ ਤੁਹਾਨੂੰ ਵਿਖਾਲਦੇ ਆ। ਆਹ ਵੇਖੋ ਜੀ, ਸਾਡੇ ਇਹ ਭੈਣ ਜੀ ਵਾਈਫ ਉਹਨਾਂ ਦੇ ਪੱਤਰਕਾਰ ਸਾਹਿਬ ਦੀ ਆ, ਆਹ ਉਹਨਾਂ ਦੇ ਬੇਟੇ ਆ, ਤੇ ਇੰਨੀ ਕੁ ਸੇਵਾ ਕਰਨ ਡਏ ਆ ਵੀ ਮੈਂ ਦੱਸ ਨਹੀਂ ਸਕਦੀ ਕਿ ਪਤਾ ਨਹੀਂ ਕਿੰਨੇ ਕੁ ਬਾਹਰ ਸੰਗਤ ਜਿਹੜੀ ਆ ਝੋਲੇ ਭਰ ਭਰ ਕੇ ਵੀ ਲਈ ਜਾ ਰਹੀ ਆ।
ਕੀ ਨਾਮ ਭੈਣ ਜੀ ਆਪਣਾ?
ਸਰੋਜ ਬਾਲਾ ਜੀ।
ਹਾਂਜੀ।
ਸਰੋਜ ਬਾਲਾ।
ਤੇ ਕਿੰਨੇ ਵਜੇ ਦੀ ਸੇਵਾ ਲੱਗੀ ਆ ਜੀ?
ਹਾਂਜੀ।
ਕਿੰਨੇ ਵਜੇ ਦੀ ਸੇਵਾ ਕਰਨ ਡਏ ਜੀ?
ਬਸ ਹੋ ਗਏ ਦੋ ਤਿੰਨ ਚਾਰ ਘੰਟੇ ਸੇਵਾ ਕਰਦੇ।
ਚਾਰ ਘੰਟੇ। ਤੇ ਲੰਗਰ ਸਵੇਰੇ ਕਿੰਨੇ ਵਜੇ ਦਾ ਸ਼ੁਰੂ ਹੋਇਆ?
ਲੰਗਰ ਸਵੇਰ ਦਾ ਇਹ ਦਸ ਵਜੇ ਸ਼ੁਰੂ ਹੋ ਗਿਆ ਜੀ।
ਅੱਛਾ ਜੀ, ਸੱਤ ਵਜੇ ਦਾ ਹੋਇਆ ਕਹਿੰਦੇ। ਹਾਂਜੀ, ਹਾਂ, ਠੀਕ ਹੈ ਜੀ, ਧੰਨਵਾਦ।